ਮੇਨਾ ਭਾਈ ਉਹਦਾ ਫਰੋਡ ਹੋਇਆ ਵਾ ਸਾਡੇ 1.5 ਲੱਖ ਰੁਪਏ ਦਿੱਤਾ ਸੀਗਾ ਤੇ ਉੱਥੇ ਮਤਲਬ ਕੀ ਕਹਿੰਦੇ ਟ੍ਰੇਨਿੰਗ ਵਾਸਤੇ ਗਿਆ ਸੀਗਾ ਉੱਥੇ ਚੰਡੀਗੜ੍ਹ ਤੇ ਆਰਬੀਆ ਬੈਂਕ ਦੇ ਵਿੱਚ ਵੀ ਗਿਆ ਸੀਗਾ ਉਹਨਾਂ ਮਤਲਬ ਉਹਨੂੰ ਵੀ ਨਹੀਂ ਜਾਣਦੇ ਸੀਗੇ ਉਹਨੂੰ ਆਰਬੀਆ ਬੈਂਕ ਵਾਲੇ ਗੇਮ ਨੂੰ ਲੈ ਗਈ ਆ ਜਿਹੜੀ ਲੇਡੀ ਹੈਗੀ ਆ ਅੰਕੀਤਾ ਸ਼ਰਮਾ ਤੇ ਫਰੋਡਬਾਜ਼ੀ ਉਹਨੇ ਕੀਤੀ ਆ ਤੇ ਕਹਿੰਦੇ ਸੀਗੇ ਤੁਹਾਡੇ ਹੋਰ ਵੀ ਬੱਚੇ ਦੋ ਸਾਨੂੰ ਤੇਰਾ ਵੀ ਕੰਮ ਕਰਾ ਦਾਂਗੇ ਆਪਣੇ ਹੋਰ ਵੀ ਚਾਰੇ ਯਾਰ ਦੋਸਤਾਂ ਕੋਲੋਂ ਵੀ ਕੰਮ ਕਰਾ ਦਾਂਗੇ ਹਨ ਇਹਨੇ 15-20 ਜਣਾਂ ਨੂੰ ਠੱਗੀ ਕੀਤੀ ਆ ਸਾਡੇ 1 1 ਲੱਖ ਕਰੋੜ ਨੇ ਖਾਦਾ ਵਾ ਠੀਕ ਹੈ ਨਹੀਂ ਬਾਕੀ ਨੇ ਆਪਣੇ ਪੈਸੇ ਘਡਾ ਲਿਆ ਸਾਡੇ ਚੋਂ ਰਹਿ ਗਏ ਆ ਬਾਕੀ ਬਾਕੀ 3-4 ਜਾਨੇ ਹੋਰ ਬਾ ਉਹਨਾਂ ਦੇ ਵੀ ਰਹਿੰਦੇ ਆ ਹੁਣ ਆਪਾਂ ਆਪਣੇ ਪੈਸੇ ਲੈਣੇ ਆਏ ਹੁਣ ਮੋੜਦੀ ਨਹੀਂ ਭਈ ਇਹ ਜਿਹੜੀ ਏਜੰਟ ਤੁਸੀਂ ਦੱਸਦੇ ਕੀ ਨਾਮ ਇਹ ਨੰਗਲ ਦੀ ਰਹਿਣ ਵਾਲੀ ਹੈ ਇਹ ਨਾਮ ਕੀ ਇਹਦਾ ਅੰਕਿਤਾ ਸ਼ਰਮਾ ਠੀਕ ਹਾਂ ਜੀ ਉਸ ਨੌਕਰੀ ਦਾ ਵਾਦਾ ਕੀਤਾ ਸੀ ਆਰਬੀਆ ਬੈਂਕ ਦੀ ਨੌਕਰੀ ਸੀਗੀ ਸਰ ਕਲਰਕ ਦੀ ਨੌਕਰੀ ਹਾਂ ਜੀ ਕਦੋਂ ਮਾਮਲਾ ਹੋਇਆ ਸੀ ਕਦੋਂ ਪੈਸੇ ਇਹ 2023 ਦੀ ਗੱਲ ਆ ਸਰ ਹਾਂ ਜੀ ਉਦੋਂ ਪੁਲਿਸ ਪ੍ਰਸ਼ਾਸਨ ਨਾਲ ਮਿਲਣ ਦੀ ਕੋਸ਼ਿਸ਼ ਨਹੀਂ ਉਸ ਉਸ ਟਾਈਮ ਨਹੀਂ ਕੀਤੀ ਗੱਲ ਹੀ ਨਹੀਂ ਗੱਲ ਅੱਛਾ ਜੀ ਹਾਂ ਜੀ ਤੁਸੀਂ ਕੋ ਕੰਪਲੀਟ ਨਹੀਂ ਦਿੱਤੀ ਕੰਪਲੀਟ ਉਸ ਟਾਈਮ ਨਹੀਂ ਕੀਤੀ ਆਪਾਂ ਨੂੰ ਯਕੀਨ ਨਾਲ ਚੱਲ ਕਰਾ ਦੇਊਗੀ ਕੰਮ ਹਨ ਫੇ ਦੋ ਤਿੰਨ ਵਾਰੀ ਇਹਦਾ ਕੇ ਆ ਘਰੇ ਵੀ ਗਏ ਇਹਨਾਂ ਨੇ ਡਰਾਮੇ ਬਾਜੀ ਉੱਥੇ ਪੇਸ਼ ਕੀਤੀ ਆ ਕਿ ਹਾਂ ਵੀ ਤੁਹਾਡੇ ਪੈਸੇ ਦੇ ਦਾਂਗੇ ਫੇ ਜਦੋਂ ਨਹੀਂ ਗੱਲ ਸਿਰੇ ਚੜੀ ਵਾ ਪ੍ਰਧਾਨ ਸਾਹਿਬ ਨੂੰ ਨਾ ਲੈ ਗਏ ਸੀਗੇ ਫੇ ਵੀ ਉਹਨਾਂ ਨੇ ਮਤਲਬ ਉਸ ਟਾਈਮ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਡੀ ਗੱਡੀ ਲੈ ਜਾਓ ਫੇ ਇਹਾਂ ਨੇ ਮੁਕੇ ਤੇ ਸਾਡਾ ਧੋਖਾ ਕੀਤਾ ਫੇ ਪੁਲਿਸ ਸਾਹਦੇ ਲਈ ਉੱਥੇ ਕਿ ਇਹਨਾਂ ਸਾਡੇ ਤੇ ਹਮਲਾ ਕੀਤਾ ਹਨਾ ਉੱਥੇ ਨੰਗਲ ਆ ਕੀ ਐਸ ਸੀ ਪੀ ਸਾਹਿਬ ਨੂੰ ਮਿਲੇਗਾ ਅੱਜ ਕੀ ਉਹਦੇ ਵਿੱਚ ਇਹ ਐ ਸਾਡੀ ਸੁਣਵਾਈ ਨਹੀਂ ਹੋ ਰਹੀ ਤੇ ਜਦੋਂ ਵੀ ਆਪ ਕੰਪਲੀਟ ਕਰੀਏ ਇਹ ਬੰਦ ਕਰ ਜਾਂਦੀ ਹੈ ਪੈਸੇ ਬੁਏ ਦਰਜ ਕਰਾ ਕੇ ਮਲਾਈ ਜਾਂਣ ਪੈਸੇ ਖਵਾ ਦਿੰਦੀ ਹੈ ਮੈਂ ਸੋਮਾ ਗਿਲ ਪ੍ਰਧਾਨ ਭਗਵਾਨ ਵਾਲਮੀਕ ਵੈਲਫੇਅਰ ਕਮੇਟੀ ਪੰਜਾਬ ਦਾ ਸੋ ਇੱਕ ਮਸਲਾ ਸਾਡੇ ਕੋਲ ਆਇਆ ਸੀ ਥੋੜੇ ਦਿਨ ਪਹਿਲਾਂ ਇੱਕ ਆਰ ਬੀ ਆਈ ਦੀ ਨਕਲੀ ਅਫਸਰ ਬਣ ਕੇ ਲੋਕਾਂ ਨੂੰ ਪੰਜਾਬ ਦੇ ਵਿੱਚ ਠੱਗਦੀ ਪਈ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਉਹਨੇ ਠੱਗੀ ਮਾਰੀ ਸੋ ਇਹਦੇ ਵਿੱਚ ਠੱਗੀ ਦੇ ਅੱਗੀ ਦੇ ਵਿੱਚ ਸਾਡਾ ਭਰਾ ਵਿਸ਼ੂ ਮੱਟੂ ਔਰ ਉਹਦੇ ਫਾਦਰ ਸਾਹਿਬ ਕੁਸ਼ਲ ਜੀ ਉਹਨਾਂ ਦੇ ਕੋਲ ਇੱਕ ਲੇਡੀ ਆਈ ਸੀ ਕਿ ਮੈਂ ਤੁਹਾਨੂੰ ਆਰਬੀਆਈ ਦੇ ਵਿੱਚ ਨੌਕਰੀ ਲਵਾਉਂਗੀ ਤੁਹਾਡੇ ਬੇਟੇ ਨੂੰ ਆਰਬੀਆਈ ਦੀ ਛੁੱਟੀ ਲੈਟਰ ਦਿੱਤੀ ਆ ਕਿ ਤੁਹਾਡੇ ਬੇਟੇ ਨੂੰ ਇੰਨੀ ਸੈਲਰੀ ਲੱਗੂਗੀ ਇੰਨੀ ਤਨਖਾਹ ਲੱਗੇਗੀ ਆ ਇਲਾਕੇ ਦੇ ਵਿੱਚ ਤੁਹਾਨੂੰ ਡਿਊਟੀ ਮਿਲੇਗੀ ਉਸ ਤੋਂ ਪਹਿਲਾਂ ਇਹਨਾਂ ਦੇ ਬੇਟੇ ਨੂੰ ਆ ਇੱਕ ਟ੍ਰੇਨਿੰਗ ਛੁੱਟੀ ਕਰਾਈ ਗਈ ਚੰਡੀਗੜ੍ਹ ਦੇ ਵਿੱਚ ਕਈ ਬੱਚਿਆਂ ਦੇ ਨਾਲ ਲਿਜਾ ਕੇ ਉਹਦੇ ਦਰਮਿਆਨ ਇਹਨਾਂ ਨੂੰ 15 ਤੋਂ 20 ਦਿਨ ਉਸ ਚੰਡੀਗੜ੍ਹ ਰੱਖਿਆ ਗਿਆ ਸੋ ਇਹ ਸਾਰੀਆਂ ਚੀਜ਼ਾਂ ਫੇਕ ਨਿਕਲੀਆਂ ਨਾ ਉਹਨਾਂ ਨੂੰ ਨੌਕਰੀ ਲਵਾਇਆ ਗਿਆ ਕਿਸਿਆਂ ਨੂੰ 30 ਤੋਂ 40 ਬੰਦਿਆਂ ਦੇ ਪੈਸੇ ਇਹਨੇ ਖਾਦੇ ਆ ਸੋ ਆ ਉਹਦਾ ਹਸਬੰਡ ਹੈ ਜਿਹੜਾ ਸਾਰੇ ਤੋਂ ਪੈਸੇ ਲੈਂਦਾ ਵਾ ਉਸ ਤੋਂ ਬਾਅਦ ਆ ਲੇਡੀ ਆ ਜਿਹੜੀ ਅਲੱਗ-ਅਲੱਗ ਜਗ੍ਹਾ ਜਾ ਕੇ ਆਪਣੇ ਆਪ ਨੂੰ ਆਰਬੀਆਈ ਦੀ ਅਫਸਰ ਦੱਸਦੀ ਆ ਔਰ ਅਸੀਂ ਜਿਹੜੀ ਕੰਪਲੀਟ ਤੁਸੀਂ ਥੋੜੇ ਦਿਨ ਪਹਿਲਾਂ ਗਗਨਦੀਪ ਜੀ ਕੋਲ ਗਈ ਸੀਗੀ ਔਰ ਉਹਨਾਂ ਨੇ ਇਹਨਾਂ ਨੂੰ ਸੱਦਿਆ ਵੀ ਸੀਗਾ ਪਰ ਉਹਦੇ ਉੱਤੇ ਵੀ ਇਹਨਾਂ ਨੇ ਸਾਡੀ ਗੱਲ ਸੁਣ ਕੇ ਕੋਈ ਚੰਗੀ ਕੋਈ ਸਾਨੂੰ ਮੈਸੇਜ ਦਾ ਜਵਾਬ ਨਹੀਂ ਦਿੱਤਾ ਇਹਨਾਂ ਨੇ ਕਿਹਾ ਕਿ ਤੁਹਾਡਾ ਨੰਗਲ ਗਏ ਸੀਗਾ ਤੁਹਾਡਾ ਕੰਪਰਮਾਈਜ਼ ਹੋ ਗਿਆ ਚਲੋ ਅਸੀਂ ਮੰਨ ਲੈਂਦੇ ਹਾਂ ਉੱਥੇ ਵਰਵਲੀ ਕੰਪਰਮਾਈਜ਼ ਹੋ ਗਿਆ ਪਰ ਜਿਹੜੀ ਆ ਆਰਬੀਆਈ ਦੀਆਂ ਲੋਕਾਂ ਨੂੰ ਝੂਠੀਆਂ ਲੈਟਰਾਂ ਦੇ ਕੇ ਪੈਸੇ ਲੈ ਰਹੀ ਆ ਇਹਦੇ ਤੇ ਕੋਈ ਕਾਰਵਾਈ ਨਹੀਂ ਬਣਦੀ ਪੁਲਿਸ ਲੋ ਸੋ ਅਸੀਂ ਹੁਣ ਸੀਪੀ ਮੈਡਮ ਨੂੰ ਮਿਲੇ ਆ ਤੁੰਜੀਤ ਗੌਰ ਜੀ ਨੂੰ ਮੈਡਮ ਨੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਸਲੇ ਦਾ ਮੈਨੂੰ ਪਤਾ ਵਾ ਔਰ ਜਿਹੜਾ ਜਿੰਨਾ ਵੀ ਤੁਸੀਂ ਕੰਪਲੀਟ ਦਿੱਤੀ ਹੈ ਮੈਂ ਆਪਣੇ ਕੋਲ ਬੁਲਾ ਕੇ ਉਹਨੂੰ ਮੰਗਾ ਕੇ ਤੇ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਆ ਉਹ ਕਰ ਦਿੱਤੀ ਜਾਏਗੀ ਸੋ ਮੇਰੀ ਬੇਨਤੀ ਪ੍ਰਸ਼ਾਸਨ ਨੂੰ ਵੀ ਇਹੀ ਆ ਕਿ ਲੋਕਾਂ ਨੂੰ ਪਬਲਿਕ ਨੂੰ ਵੀ ਇਹੀ ਆ ਕਿ ਆਹ ਦੋ ਬੰਦਿਆਂ ਤੋਂ ਜਰੂਰ ਬਚੋ ਇਹ ਲੋਕਾਂ ਨੂੰ ਝੋਟਾ ਲੜਾ ਲਾਂਦੇ ਆ ਕਿ ਅਸੀਂ ਆਰਬੀਆ ਦੇ ਅਫਸਰ ਆ ਔਰ ਲੋਕਾਂ ਤੋਂ ਪੈਸੇ ਲੈਂਦੇ ਆ ਸੋ ਇਹਨਾਂ ਤੋਂ ਖਾਸ ਤੌਰ ਤੇ ਮੈਂ ਚੇਤਾਵਨੀ ਦੇਣਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਲੋਕਾਂ ਕੋਲ ਬਚੋ ਘੱਟੋ ਘਾਟ ਕਰੋੜ ਡੇਢ ਕਰੋੜ ਰੁਪਏ ਠੱਗੀ ਮਾਰ ਚੁੱਕੇ ਆ ਇਹਨਾਂ ਦੇ ਅਸੀਂ ਘਰ ਵੀ ਗਏ ਸੀਗੇ ਪਹਿਲਾਂ ਇਹ ਗਏ ਘਰ ਮੈਨੂੰ ਇਹਨਾਂ ਨੇ ਬੁਲਾਇਆ ਮੈਂ ਉਨੇ ਸੀਗਾ